ਜਦੋਂ ਆਪਾਂ ਵੇਖਦੇ ਹਾਂ ਪੁਰਾਤਨ ਸਮੇਂ ਵਿੱਚ ਰਾਜੇ ਮਹਾਰਾਜੇ ਆਪਣੀ ਸੁਰੱਖਿਆ ਨੂੰ ਧਿਆਨ ਵਿੱਚ ਰੱਖ ਕੇ ਆਪਣੇ ਮਹੱਲਾਂ ਦੇ ਉੱਪਰ ਇੱਕ ਹੋਰ ਇਮਾਰਤ ਬਣਾ ਲੈਂਦੇ ਸਨ। ਇਸ ਇਮਾਰਤ ਦੀ ਇਹ ਖੂਬੀ ਹੁੰਦੀ ਸੀ ਕਿ ਇਸ ਵਿੱਚ ਪ੍ਰਵੇਸ਼ ਕਰਨਾ ਤੇ ਬਹੁਤ ਸੌਖਾ ਹੁੰਦਾ ਸੀ, ਪਰ ਬਾਹਰ ਜਾਣ ਵੇਲੇ ਹਰ ਕਿਸੇ ਦੀ ਵੱਸ ਦੀ ਗੱਲ ਨਹੀਂ ਸੀ ਹੁੰਦੀ। ਇਹਨਾਂ ਇਮਾਰਤਾਂ ਨੂੰ ਭੁੱਲ ਭੁਲੱਈਆ ਕਿਹਾ ਜਾਂਦਾ ਹੈ। ਹਰ ਇੱਕ ਰਸਤਾ ਕਿਸੇ ਚੁਰਾਹੇ ਤੇ ਆ ਕੇ ਰੁਕ ਜਾਂਦਾ ਸੀ। ਆਪਣੀ ਸੋਚ ਨਾਲ ਹਰ ਕੋਈ ਬਾਹਰ ਦਾ ਰਸਤਾ ਨਹੀਂ ਲੱਭ ਸਕਦਾ ਸੀ। ਉਸ ਨੂੰ ਸਾਰੇ ਹੀ ਰਸਤੇ ਸਹੀ ਲੱਗਦੇ ਸਨ। ਇਸ ਦੁਚਿੱਤੇਪਨ ਦਾ ਨਾਮ ਹੀ ਜਿਹੜਾ ਸੀ ਉਹ ਦੁਬਿਧਾ ਹੈ। ਇਸ ਦੁਰਾਹੇ ਵਿੱਚੋਂ ਕੋਈ ਜਾਣਕਾਰ ਬੰਦਾ ਹੀ ਕੱਢ ਸਕਦਾ ਹੈ। ਇਸ ਕਰਕੇ ਅਜਿਹੀਆਂ ਇਮਾਰਤਾਂ ਕਿਸੇ ਗਾਈਡ ਦੀ ਮਦਦ ਦੇ ਨਾਲ ਹੀ ਦੇਖੀਆਂ ਜਾ ਸਕਦੀਆਂ ਨੇ। ਅੱਜ ਵੀ ਵੱਖ-ਵੱਖ ਦੇਸ਼ਾਂ ਦੇ ਵਿੱਚ ਇਹੋ ਜਿਹੀਆਂ ਬਹੁਤ ਸਾਰੀਆਂ ਇਮਾਰਤਾਂ ਨੇ, ਜਿਨ੍ਹਾਂ ਇਮਾਰਤਾਂ ਦੇ ਵਿੱਚ ਕੋਈ ਇੱਕ ਮਨੁੱਖ, ਅਣਜਾਣ ਮਨੁੱਖ ਉਹਦੇ ਅੰਦਰ ਪ੍ਰਵੇਸ਼ ਕਰ ਜਾਵੇ ਤੇ ਉਹ ਲੱਖ ਯਤਨ ਕਰੇ ਵੀ ਮੈਂ ਇਹਦੇ ਵਿੱਚੋਂ ਬਾਹਰ ਨਿਕਲ ਸਕਾਂ, ਤੇ ਉਹ ਬਾਹਰ ਨਹੀਂ ਸੀ ਨਿਕਲ ਸਕਦਾ, ਕਿਉਂਕਿ ਉਹਨੂੰ ਬਣਾਇਆ ਹੀ ਇਸ ਤਰ੍ਹਾਂ ਦਾ ਹੁੰਦਾ ਸੀਗਾ। ਫਿਰ ਮਨੁੱਖ ਕਿਸੇ ਗਾਈਡ ਜਿਹੜਾ ਜਾਣਦਾ ਹੁੰਦਾ ਉਸ ਇਮਾਰਤ ਨੂੰ, ਉਹਦੇ ਨਾਲ ਅੰਦਰ ਜਾਂਦਾ ਹੈ ਤੇ ਉਹਦੀ ਗਾਈਡ ਲਾਈਨ ਦੇ ਨਾਲ ਹੀ, ਉਹਦੀ ਮਦਦ ਦੇ ਨਾਲ ਹੀ ਜਿਹੜਾ ਹੈ ਉਹ ਬਾਹਰ ਨਿਕਲਦਾ ਹੈ। ਉਸ ਗਾਈਡ ਤੋਂ ਬਿਨਾਂ ਉਹਨਾਂ ਇਮਾਰਤਾਂ ਨੂੰ ਦੇਖਿਆ ਨਹੀਂ ਜਾ ਸਕਦਾ। ਇਹ ਸੀ ਦੁਨਿਆਵੀ ਤੌਰ ਤੇ ਇੱਕ ਉਦਾਹਰਨ। ਮਨੁੱਖਾ ਜੀਵਨ ਵੀ ਇੱਕ ਭੁੱਲ ਭੁਲੱਈਆ ਹੀ ਹੈ। ਕਦਮ ਕਦਮ ਤੇ ਜ਼ਿੰਦਗੀ ਚੁਰਾਹਾ ਬਣ ਜਾਂਦੀ ਹੈ। ਮਨੁੱਖ ਜ਼ਿੰਦਗੀ ਦੇ ਇਸ ਚੱਕਰਵਿਊਹ ਵਿੱਚੋਂ ਆਪ ਨਹੀਂ ਨਿਕਲ ਸਕਦਾ। ਇੱਥੋਂ ਜੇ ਕੋਈ ਕੱਢ ਸਕਦਾ ਹੈ ਤੇ ਉਹ ਕੇਵਲ ਤੇ ਕੇਵਲ ਗੁਰੂ ਹੈ। ਸਤਿਗੁਰੂ ਦਾ ਸੁਭਾਅ ਹੈ, ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ, ਜਨਮ ਮਰਨ ਕੀ ਤਰਾਸ ਮਟਾਈ। ਤਰਾਸ ਦਾ ਮਤਲਬ ਜਿਹੜਾ ਫਿਕਰ ਬੰਦੇ ਨੂੰ ਲੱਗਿਆ ਹੋਇਆ ਹੈ। ਗੁਰ ਪੂਰੇ ਕੀ ਬੇਅੰਤ ਵਡਿਆਈ। ਇਹ ਪੂਰੇ ਗੁਰੂ ਦੀ ਵਡਿਆਈ ਹੈ ਕਿ ਉਹ ਜਨਮ ਮਰਨ ਦਾ ਉਹ ਡਰ ਵੀ ਕੱਢ ਦਿੰਦਾ ਹੈ ਤੇ ਜਿਹੜਾ ਮਨੁੱਖ ਗਲਤੀ ਕਰਦਾ ਹੈ ਜ਼ਿੰਦਗੀ ਵਿੱਚ, ਉਸ ਗਲਤੀ ਤੋਂ ਉਹਦਾ ਕਿਨਾਰਾ ਕਰਕੇ ਉਹਨੂੰ ਸੱਚ ਦਾ ਮਾਰਗ ਵੀ ਦਿਖਾ ਦਿੰਦਾ ਹੈ। ਸਾਡੀ ਸੋਚ ਦਾ ਚਿਰਾਗ ਸਾਨੂੰ ਸੰਸਾਰ ਦਾ ਸਾਫ਼ ਦਿਖਾਉਂਦਾ ਹੈ, ਪਰ ਨਿਰੰਕਾਰ ਦਾ ਰਸਤਾ ਧੁੰਦਲਾ ਨਜ਼ਰ ਆਉਂਦਾ ਹੈ। ਇਸੇ ਕਰਕੇ ਹੀ ਅਸੀਂ ਸੰਸਾਰ ਦੇ ਹੀ ਰਸਤੇ ਨੂੰ ਵਾਰ-ਵਾਰ ਚੁਣਦੇ ਹਾਂ। ਸਾਡੀ ਇਹ ਦੁਬਿਧਾ ਸਾਨੂੰ ਮੰਜ਼ਲ ਤੋਂ ਹਰ ਵਾਰ ਦੂਰ ਕਰਦੀ ਰਹਿੰਦੀ ਹੈ। ਅਸੀਂ ਪਾਣੀ ਤੋਂ ਵੱਡੀਆਂ ਲਹਿਰਾਂ ਨੂੰ ਸਮਝ ਲੈਂਦੇ ਹਾਂ, ਸੋਨੇ ਤੋਂ ਵੱਡਾ ਗਹਿਣਾ ਸਮਝ ਲੈਂਦੇ ਹਾਂ, ਰੱਬੀ ਮਿਹਰ ਤੋਂ ਵੱਡੀ ਮਾਇਆ ਸਮਝ ਲੈਂਦੇ ਹਾਂ, ਦਾਤੇ ਤੋਂ ਵੱਡੀਆਂ ਦਾਤਾਂ ਸਮਝ ਲੈਂਦੇ ਹਾਂ। ਭਾਵ ਅਜਿਹੇ ਹੋਰ ਕਿੰਨੇ ਹੀ ਕਾਰਨ ਹਨ ਜਿਹੜੇ ਸਾਨੂੰ ਦੁਬਿਧਾ ਦੀ ਪਕੜ ਤੋਂ ਮੁਕਤ ਨਹੀਂ ਹੋਣ ਦਿੰਦੇ। ਅਸੀਂ ਦਾਤ ਪਿਆਰੀ ਵਿਸਰਿਆ ਦਤਾਰਾ ਉਸ ਅਵਸਥਾ ਦੇ ਵਿੱਚ ਚਲੇ ਜਾਂਦੇ ਹਾਂ। ਮਾਲਕ ਪਰਮੇਸ਼ਰ ਨੂੰ ਭੁਲਾ ਦਿੰਦੇ ਹਾਂ ਤੇ ਮਾਲਕ ਪਰਮੇਸ਼ਰ ਨੂੰ ਭੁਲਾ ਕਰਕੇ ਤੇ ਅਸੀਂ ਪਰਤ ਕੇ ਜਿਹੜਾ ਹੈ ਉਹ ਉਹਦੀਆਂ ਦਾਤਾਂ ਦੇ ਨਾਲ ਪਿਆਰ ਕਰਨ ਲੱਗ ਪੈਂਦੇ ਹਾਂ। ਅਸੀਂ ਦੁਬਿਧਾ ਵਿੱਚ ਪੈ ਜਾਂਦੇ ਹਾਂ। ਸਾਨੂੰ ਪਤਾ ਨਹੀਂ ਲੱਗਦਾ ਕਿ ਮਾਲਕ ਕਿਤਨਾ ਵਿਸ਼ਾਲ ਹੈ, ਮਾਲਕ ਕਿਤਨਾ ਵੱਡਾ ਹੈ। ਦੁਨੀਆ ਦੇ ਅੰਦਰ ਉਸ ਤੋਂ ਬਗੈਰ ਕੋਈ ਹੋਰ ਹੈ ਹੀ ਨਹੀਂ, ਪਰ ਅਸੀਂ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਪਕੜ ਕੇ ਬੈਠ ਜਾਂਦੇ ਹਾਂ ਤੇ ਉਹਦੇ ਨਾਲ ਆਪਣਾ ਸੰਬੰਧ ਬਣਾ ਲੈਂਦੇ ਹਾਂ। ਆਖਰ ਜਿਹੜੇ ਲੋਕ ਗੁਰੂ ਦੀ ਬਖਸ਼ਿਸ਼ ਦਾ ਪੱਲਾ ਪਕੜ ਲੈਂਦੇ ਨੇ, ਯਾਦ ਰੱਖਿਓ ਫਿਰ ਉਹ ਜੀਵਨ ਦੀ ਇਸ ਦੁਬਿਧਾ ਰੂਪ ਭੁੱਲ ਭੁਲਈਏ ਤੋਂ ਬਾਹਰ ਨਿਕਲ ਆਉਂਦੇ ਨੇ। ਸਤਿਗੁਰੂ ਜੀ ਦਾ ਪਾਵਨ ਬਚਨ ਅਸੀਂ ਪੜ੍ਹਦੇ ਹਾਂ, ਜਿਸ ਮਿਲੈ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਈਐ। ਸਤਿਗੁਰੂ ਜੀ ਕਹਿੰਦੇ ਨੇ ਵੀ ਜਿਸ ਗੁਰੂ ਦੇ ਮਿਲਣ ਦੇ ਨਾਲ ਦੁਬਿਧਾ ਦੂਰ ਹੋ ਜਾਵੇ, ਮਨ ਦੀ ਦੁਬਿਧਾ ਖਤਮ ਹੋ ਜਾਵੇ ਤੇ ਉੱਚੀ ਪਰਮ ਅਵਸਥਾ ਪ੍ਰਾਪਤ ਹੋ ਜਾਵੇ, ਸਤਿਗੁਰੂ ਜੀ ਕਹਿੰਦੇ ਨੇ ਉਹ ਸਤਿਗੁਰੂ ਹੁੰਦਾ ਹੈ ਜਿਹਦੇ ਮਿਲਣ ਦੇ ਨਾਲ ਮਨ ਦੇ ਵਿੱਚ ਆਨੰਦ ਹੋ ਜਾਂਦਾ ਹੈ, ਮਨ ਦੀ ਦੁਚਿੱਤਾਪਨ ਉਹ ਦੂਰ ਹੋ ਜਾਂਦਾ ਹੈ। ਉਹ ਸਤਿਗੁਰੂ ਹੀ ਹੈ ਸਾਨੂੰ ਜੋ ਇਸ ਭੁੱਲ ਭੁਲਈਏ ਦੇ ਵਿੱਚੋਂ, ਇਸ ਦੁਬਿਧਾ ਦੇ ਵਿੱਚੋਂ ਸਾਨੂੰ ਕੱਢ ਸਕਦਾ ਹੈ। ਮਨੁੱਖ ਨੇ ਇਸ ਦੁਬਿਧਾ ਵਿੱਚੋਂ ਨਿਕਲਣ ਦੇ ਉਪਰਾਲੇ ਬਹੁਤ ਕੀਤੇ, ਪਰ ਯਾਦ ਰੱਖਿਓ ਇਸ ਨੂੰ ਗੁਰੂ ਤੋਂ ਬਿਨਾਂ ਕਾਮਯਾਬੀ ਹਾਸਲ ਨਹੀਂ ਹੋਈ। ਮਨੁੱਖ ਨੇ ਕੀ ਕੀਤਾ? ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਤੇ ਅੱਜ ਵੀ ਲੋਕ ਫਸੇ ਹੋਏ ਨੇ। ਸਤਿਗੁਰ ਕਹਿੰਦੇ ਨੇ, ਮੋਨ ਭਇਓ ਕਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਸੰਸਾਰ ਦੇ ਅੰਦਰ ਹੋਇਆ ਕੀ? ਮਨੁੱਖ ਜਿਹੜਾ ਸੀ ਨਾ ਉਹ ਚੁੱਪ ਰਹਿਣ ਲੱਗ ਪਿਆ। ਉਹ ਸੋਚਦਾ ਸੀਗਾ ਵੀ ਸ਼ਾਇਦ ਚੁੱਪ ਰਹਿਣ ਦੇ ਨਾਲ ਪਰਮੇਸ਼ਰ ਦੀ ਪ੍ਰਾਪਤੀ ਜਿਹੜੀ ਹੈ ਉਹ ਹੋ ਜਾਏਗੀ। ਪਰ ਸਤਿਗੁਰ ਕਹਿਣ ਲੱਗੇ ਨਹੀਂ, ਤੇਰੇ ਚੁੱਪ ਰਹਿਣ ਦੇ ਨਾਲ, ਚੁੱਪ ਸਾਧਣ ਦੇ ਨਾਲ ਪਰਮਾਤਮਾ ਨਹੀਂ ਮਿਲ ਸਕਦਾ। ਕੋਈ ਆਪਣੇ ਹੱਥਾਂ ਨੂੰ ਹੀ ਭਾਂਡਾ ਬਣਾ ਲਿਆ, ਯਾਦ ਰੱਖਿਓ, ਗ੍ਰਸਤੀ ਮਨੁੱਖ ਉਹਦੇ ਘਰ ਦੇ ਵਿੱਚ ਬਰਤਨ ਹੁੰਦੇ ਨੇ, ਉਹਦੇ ਕੋਲ ਥਾਲ ਹੁੰਦਾ ਹੈ, ਉਹਦੇ ਕੋਲ ਹੋਰ ਬਰਤਨ ਹੁੰਦੇ ਨੇ। ਪਰ ਜਿਹੜਾ ਮਨੁੱਖ ਘਰ-ਬਾਰ ਨੂੰ ਛੱਡ ਦਿੰਦਾ ਹੈ ਨਾ, ਦੂਰ ਜੰਗਲਾਂ ਵਿੱਚ ਚਲਾ ਜਾਂਦਾ ਹੈ, ਉਹ ਫਿਰ ਹੱਥਾਂ ਨੂੰ ਹੀ ਕਰਪਾਤੀ ਬਣਾ ਲੈਂਦਾ, ਭਾਂਡਾ ਬਣਾ ਲੈਂਦਾ ਹੈ। ਹੱਥਾਂ ਨੂੰ ਭਾਂਡਾ ਬਣਾ ਲਿਆ, ਮੌਨ ਚੁੱਪ ਸਾਧ ਲਈ। ਨਗਨ ਫਿਰਿਓ ਬਨ ਮਾਹੀ, ਬਨ ਦਾ ਮਤਲਬ ਜੰਗਲ, ਜੰਗਲ ਦੇ ਵਿੱਚ ਨੰਗਾ ਘੁੰਮਦਾ ਰਿਹਾ। ਤਟ ਤੀਰਥ ਸਭ ਧਰਤੀ ਭਰਮਿਓ। ਸਤਿਗੁਰ ਮਹਾਰਾਜ ਕਹਿੰਦੇ ਦਰਿਆਵਾਂ ਦੇ ਕੰਢਾ, ਤਟ ਦਾ ਮਤਲਬ ਦਰਿਆਵਾਂ ਦੇ ਕੰਢੇ ਦੇ ਉੱਤੇ ਜਿਹੜੇ ਤੀਰਥ ਵਸੇ ਹੋਏ ਸਨ, ਉਹਨਾਂ ਤੀਰਥਾਂ ਦਾ ਰਟਨ ਕੀਤਾ। ਤਟ ਤੀਰਥ ਸਭ ਧਰਤੀ ਭਰਮਿਓ। ਪਰ ਸਤਿਗੁਰ ਮਹਾਰਾਜ ਕਹਿੰਦੇ ਦੁਬਿਧਾ ਛੁੱਟ ਕੇ ਨਾਹੀ। ਮਨ ਦੀ ਜਿਹੜੀ ਡੋਲਣਾ ਸੀ ਨਾ, ਮਨ ਦਾ ਦੁਚਿੱਤੀਪਨ ਜਿਹੜਾ ਸੀਗਾ, ਸਤਿਗੁਰ ਮਹਾਰਾਜ ਕਹਿਣ ਲੱਗੇ ਵੀ ਉਹ ਇਹਦਾ ਦੂਰ ਨਾ ਹੋਇਆ, ਕਿਉਂਕਿ ਇਹ ਯਤਨ ਜਿਹੜੇ ਸੀ ਨਾ, ਇਹ ਸਾਰਥਕ ਸਿੱਧ ਨਾ ਹੋਏ। ਇਹ ਯਤਨ ਜਿਹੜੇ ਸਨ ਇਹ ਕੰਮ ਨਾ ਆਏ। ਤੇ ਸਤਿਗੁਰ ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਮਨੁੱਖ ਜਿਹੜਾ ਸੀ ਨਾ, ਉਹ ਜ਼ਿੰਦਗੀ ਦੇ ਵਿੱਚ ਆਪਣੀ ਜ਼ਿੰਦਗੀ ਦੇ ਕੀਮਤੀ ਪਲ ਜਿਹੜੇ ਸਨ, ਉਹਨਾਂ ਕੀਮਤੀ ਪਲਾਂ ਨੂੰ ਸਤਿਗੁਰ ਮਹਾਰਾਜ ਕਹਿਣ ਲੱਗੇ ਇਹ ਆਪਣੇ ਜੀਵਨ ਦੇ ਅੰਦਰ ਉਸ ਵਕਤ ਸਵਾਰਥ ਨਾ ਕਰ ਸਕਿਆ ਤੇ ਜੀਵਨ ਦਾ ਇਹ ਆਨੰਦ ਜਿਹੜਾ ਸੀਗਾ ਉਹ ਨਾ ਮਾਣ ਸਕਿਆ। ਸਤਿਗੁਰ ਜੀ ਕਹਿੰਦੇ ਨੇ ਇਸ ਤਰ੍ਹਾਂ ਮਨੁੱਖ ਸਤਿਗੁਰ ਦੇ ਮਿਲਾਪ ਉਹਦਾ ਹਾਸਲ ਨਾ ਕਰ ਸਕਿਆ, ਸਗੋਂ ਸਤਿਗੁਰ ਮਹਾਰਾਜ ਕਹਿਣ ਲੱਗੇ ਮਨੁੱਖ ਦਾ ਜੀਵਨ ਜਿਹੜਾ ਸੀ ਨਾ, ਉਹ ਕਰਮ ਕਾਂਡੀ ਬਣ ਗਿਆ। ਮਨੁੱਖ ਕਰਮ ਕਾਂਡ ਦੇ ਵਿੱਚੋਂ ਨਿਕਲ ਨਾ ਸਕਿਆ ਔਰ ਇਹਦੇ ਮਨ ਦੇ ਵਿੱਚ ਦੁਬਿਧਾ ਦਾ ਨਿਵਾਸ ਹੋ ਗਿਆ। ਸਤਿਗੁਰ ਜੀ ਕਹਿੰਦੇ ਨੇ ਇਸ ਦੁਬਿਧਾ ਦੇ ਵਿੱਚੋਂ ਤੂੰ ਨਿਕਲ ਸਕਦਾ ਹੈ ਜੇ ਤੂੰ ਸਤਿਗੁਰ ਦੀ ਸ਼ਰਨ ਵਿੱਚ ਚਲਾ ਜਾਵੇਂ। ਸਤਿਗੁਰ ਮਿਲੇ ਤਾਂ ਦੁਬਿਧਾ ਭਾਗੇ। ਜੇ ਤੂੰ ਸਤਿਗੁਰ ਦੇ ਨਾਲ ਆਪਣਾ ਮਿਲਾਪ ਕਰ ਲਏਗਾ ਨਾ, ਤੇ ਦੁਬਿਧਾ ਤੇਰੇ ਵਿੱਚੋਂ ਨਿਕਲ ਜਾਏਗੀ। ਕਮਲ ਵਿਗਾਸ ਮਨ ਹਰ ਪ੍ਰਭ ਲਾਗੇ। ਤੇਰਾ ਮਨ ਜਿਹੜਾ ਹੈ ਨਾ, ਉਹ ਕਮਲ ਦੇ ਫੁੱਲ ਵਾਂਗੂ ਖੇੜੇ ਦੇ ਵਿੱਚ ਆ ਜਾਏਗਾ ਜਦੋਂ ਤੂੰ ਪ੍ਰਭੂ ਦੇ ਨਾਲ ਜੁੜ ਗਿਆ। ਖਿਆਲ ਕਰਨਾ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਹਨਾਂ ਦੇ ਜੀਵਨ ਦੀ ਇੱਕ ਬੜੀ ਪਿਆਰੀ ਸਾਖੀ ਹੈ। ਜਦੋਂ ਸਤਿਗੁਰੂ ਮਹਾਰਾਜ ਮਹਿਰਾਜ ਦੀ ਜੰਗ ਜਿੱਤ ਕੇ ਮਾਲਵੇ ਦੇ ਇਲਾਕੇ ਦੇ ਵਿੱਚ ਸਿੱਖੀ ਦੀ ਫੁਲਵਾੜੀ ਨੂੰ ਬਖਸ਼ਿਸ਼ ਦਾ ਪਾਣੀ ਦੇਣ ਵਾਸਤੇ ਕੁਝ ਸਮਾਂ ਇਸ ਇਲਾਕੇ ਦਾ ਦੌਰਾ ਕਰਨ ਲੱਗ ਪਏ ਤੇ ਇਸ ਪ੍ਰਚਾਰਕ ਫੇਰੀ ਦੇ ਦੌਰਾਨ ਹੀ ਸਤਿਗੁਰੂ ਜੀ ਫਿਰੋਜ਼ਪੁਰ ਦਾ ਇੱਕ ਇਲਾਕਾ ਹੈ ਔਰ ਪ੍ਰਮੁੱਖ ਨਗਰ ਜਿਹੜਾ ਹੈ ਉਹ ਨਿਥਾਣਾ, ਉੱਥੇ ਜਾਂਦੇ ਨੇ ਸਤਿਗੁਰੂ ਮਹਾਰਾਜ। ਔਰ ਇਸ ਇਲਾਕੇ ਦੇ ਵਿੱਚ ਇੱਕ ਪ੍ਰਸਿੱਧ ਜੋਗੀ ਰਹਿੰਦਾ ਹੈ ਔਰ ਉਸ ਜੋਗੀ ਦਾ ਨਾਮ ਹੈ ਕਾਲੂਨਾਥ।
ਇਹ ਜੋਗੀ ਲੰਬੀਆਂ ਸਮਾਧੀਆਂ ਲਾਉਣ ਕਰਕੇ ਬਹੁਤ ਪ੍ਰਸਿੱਧ ਹੋ ਗਿਆ ਸੀਗਾ ਅਤੇ ਇਲਾਕੇ ਦੇ ਵਿੱਚ ਇਸ ਜੋਗੀ ਦੀ ਬੜੀ ਪ੍ਰਸਿੱਧਤਾ ਸੀ। ਲੋਕਾਂ ਦੀਆਂ ਨਜ਼ਰਾਂ ਵਿੱਚ ਭਾਵੇਂ ਇੱਕ ਪੂਰਨ ਤੌਰ ਤੇ ਧਰਮੀ ਸੀ ਔਰ ਉਸ ਧਰਮੀਪਣ ਦਾ ਲੋਕਾਂ ਦੇ ਵਿੱਚ ਬੜਾ ਵੱਡਾ ਦਬਦਬਾ ਬਣਿਆ ਹੋਇਆ ਸੀਗਾ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਨਾਲ ਮਿਲਾਪ ਹੋਇਆ ਤੇ ਸਾਹਿਬ ਨੇ ਸਾਰੀ ਕਹਾਣੀ ਸਮਝ ਲਈ। ਦੋ ਸ਼ਬਦ ਇੱਥੇ ਪਹਿਲਾਂ ਵਿਚਾਰਨ ਯੋਗ ਹਨ। ਇੱਕ ਸ਼ਬਦ ਹੈ ਕੱਜਣਾ, ਦੂਜਾ ਸ਼ਬਦ ਹੈ ਕੱਢਣਾ। ਗੁਰੂ ਜੀ ਸਾਡਾ ਪਰਦਾ ਤਾਂ ਕੱਜ ਲੈਂਦੇ ਹਨ, ਪਰ ਜਦੋਂ ਵਾਰੀ ਔਗਣਾਂ ਦੀ ਆਉਂਦੀ ਹੈ ਤਾਂ ਔਗਣ ਕੱਜਦੇ ਨਹੀਂ, ਸਗੋਂ ਔਗਣ ਕੱਢਦੇ ਹਨ। ਗੁਰੂ ਹਮੇਸ਼ਾ ਹੀ ਪਰਦਾ ਤੇ ਕੱਜਦਾ ਹੈ, ਪਰ ਔਗਣਾਂ ਦੇ ਉੱਤੇ ਪਰਦਾ ਕਦੀ ਨਹੀਂ ਪਾਉਂਦਾ, ਔਗਣਾਂ ਨੂੰ ਸਾਡੇ ਵਿੱਚੋਂ ਕੱਢਦਾ ਹੈ। ਸੱਚਾ ਪ੍ਰੇਮੀ ਉਹੀ ਹੀ ਹੈ ਜਿਹੜਾ ਜੀਵਨ ਦੇ ਔਗਣ ਕੱਢ ਦੇਵੇ। ਜੋਗੀ ਜਿਹੜਾ ਸੀ ਕਾਲੂ ਨਾਥ, ਬਾਹਰੀ ਤੌਰ ਤੇ ਬਹੁਤ ਸੇਵਾ ਕਰ ਰਿਹਾ ਸੀ, ਪਰ ਉਸ ਦੇ ਅੰਦਰ ਪਕੜ ਜਿਹੜੀ ਸੀ ਨਾ ਵਿਸ਼ੇ ਵਿਕਾਰਾਂ ਦੀ, ਉਹ ਬੜੀ ਮਜ਼ਬੂਤ ਸੀਗੀ। ਦੁਨਿਆਵੀ ਵਸਤਾਂ ਦੇ ਉੱਤੇ ਉਹਦੀ ਬਹੁਤ ਪਕੜ ਮਜ਼ਬੂਤ ਸੀ। ਜਦੋਂ ਤੱਕ ਅੰਦਰੋਂ ਪਕੜ ਨਹੀਂ ਹਟਦੀ, ਉਦੋਂ ਤੱਕ ਜੀਵਨ ਸਵਾਰਿਆ ਨਹੀਂ ਜਾਂਦਾ। ਸੰਸਾਰ ਤਾਂ ਬਾਹਰੋਂ ਹੀ ਦੇਖ ਸਕਦਾ ਸੀ, ਗੁਰੂ ਜੀ ਨੇ ਉਸ ਨੂੰ ਅੰਦਰੋਂ ਵੀ ਸਵਾਰਨ ਵਾਸਤੇ ਇੱਕ ਕੌਤਕ ਖੇਡਿਆ। ਜੋਗੀ ਕਾਲੂਨਾਥ, ਉਹਦੇ ਕੋਲ ਇੱਕ ਕੀਮਤੀ ਲੋਟਾ ਸੀਗਾ, ਕਿਉਂਕਿ ਜੋਗੀਆਂ ਦੇ ਕੋਲੋਂ ਖਾਸ ਕਿਸਮ ਦੇ ਕੁਝ ਬਰਤਨ ਹੁੰਦੇ ਨੇ, ਜਿਵੇਂ ਉਹਨਾਂ ਦੇ ਕੋਲੋਂ ਖੱਪਰ ਹੁੰਦਾ ਹੈ, ਜਿਵੇਂ ਲੋਟਾ ਹੁੰਦਾ ਹੈ। ਸਤਿਗੁਰੂ ਜੀ ਨੇ ਉਸ ਲੋਟੇ ਦੀ ਮੰਗ ਕੀਤੀ। ਜੋਗੀ ਨੇ ਸਾਰਿਆਂ ਦੇ ਸਾਹਮਣੇ ਇੱਕ ਬੜੀ ਜੁਗਤੀ ਦੇ ਨਾਲ, ਆਪਣੇ ਲਫ਼ਜ਼ਾਂ ਦੀ ਹੇਰਾਫੇਰੀ ਦੇ ਨਾਲ ਜਵਾਬ ਦਿੱਤਾ। ਜੋਗੀ ਕਹਿਣ ਲੱਗਾ ਕਾਲੂ ਨਾਥ ਸਤਿਗੁਰ ਨੂੰ ਕਹਿਣ ਲੱਗਾ, ਸਤਿਗੁਰੂ ਜੀ ਮੈਂ ਤੇ ਤੁਹਾਡਾ ਸੇਵਕ ਹਾਂ ਤੇ ਸੇਵਕ ਵੀ ਇਸ ਲੋਟੇ ਸਮੇਤ ਹੀ ਆ, ਫਿਰ ਤੁਸੀਂ ਇਕੱਲਾ ਲੋਟਾ ਕਿਉਂ ਮੰਗਦੇ ਹੋ? ਸਤਿਗੁਰੂ ਜੀ ਨੇ ਹੱਸ ਕੇ ਜਵਾਬ ਦਿੱਤਾ ਕਿ ਭਾਈ ਰੱਬ ਤੱਕ ਤਾਂ ਕੀ ਪਹੁੰਚਣਾ ਸੀ ਤੂੰ, ਹਾਲੇ ਤੱਕ ਤਾਂ ਤੇਰੀਆਂ ਸਮਾਧੀਆਂ ਨਾਲ ਇੱਕ ਲੋਟੇ ਨਾਲੋਂ ਪ੍ਰੀਤ ਜਿਹੜੀ ਹੈ, ਇੱਕ ਲੋਟੇ ਦੇ ਨਾਲੋਂ ਮੋਹ ਜਿਹੜਾ ਹੈ ਉਹ ਨਹੀਂ ਟੁੱਟਿਆ। ਤੈਨੂੰ ਇੱਕ ਲੋਟਾ ਦੇਣਾ ਹੀ ਔਖਾ ਹੈ, ਪਰ ਜੇ ਰੱਬੀ ਰਾਹ ਤੇ ਕਈ ਵਾਰ ਆਪਣੀ ਔਲਾਦ, ਘਰ-ਬਾਰ, ਧਨ ਦੌਲਤ ਸਭ ਕੁਛ ਨਿਛਾਵਰ ਕਰਨਾ ਪੈਂਦਾ ਏ, ਇਹ ਤੇਰੇ ਜੀਵਨ ਦਾ ਭਰਮ ਹੀ ਹੈ ਕਿ ਮੈਂ ਤਿਆਗੀ ਹਾਂ।
ਕਾਲੂ ਨਾਥ, ਤੇਰੇ ਮਨ ਵਿੱਚ ਦੁਬਿਧਾ ਹੈ, ਇਸ ਦੁਬਿਧਾ ਦੇ ਵਿੱਚ ਹੀ ਜੀਵਨ ਬਰਬਾਦ ਨਾ ਕਰ ਜਾਵੀਂ। ਬੰਦਾ ਧਰਮ ਕਮਾਉਂਦਾ ਹੋਇਆ ਵੀ ਸਾਰੀ ਜ਼ਿੰਦਗੀ ਦੁਬਿਧਾ ਅੰਦਰ ਹੀ ਬਤੀਤ ਕਰ ਜਾਂਦਾ ਹੈ। ਬਾਹਰੋਂ ਲੋਕ ਵੀ ਧਰਮੀ ਸਮਝਦੇ ਹਨ, ਬੰਦੇ ਨੂੰ ਆਪ ਵੀ ਭੁਲੇਖਾ ਜਿਹਾ ਲੱਗਾ ਰਹਿੰਦਾ ਹੈ, ਪਰ ਹਕੀਕਤ ਕੁਝ ਹੋਰ ਹੁੰਦੀ ਹੈ। ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਸ ਕਾਲੂ ਨਾਥ ਜੋਗੀ ਨੂੰ ਜਿਹੜਾ ਸੀਗਾ ਉਹ ਸਮਝਾਇਆ ਅਤੇ ਇਹਨਾਂ ਸੱਚ ਦੇ ਬੋਲਾਂ ਨੇ ਜੋਗੀ ਨੂੰ ਉਸ ਦੇ ਅੰਦਰ ਦੇ ਦਰਸ਼ਨ ਜਿਹੜੇ ਸਨ ਉਹ ਕਰਵਾ ਦਿੱਤੇ, ਵੀ ਉਹਦਾ ਅੰਦਰ ਕਿਹੋ ਜਿਹਾ ਹੈ ਉਹ ਦਿਖਾ ਦਿੱਤਾ ਔਰ ਜੋਗੀ ਦੀ ਸਾਰੀ ਦੁਬਿਧਾ ਦੂਰ ਹੋ ਗਈ। ਉਸ ਨੇ ਨਿਮਾਣਾ ਜਿਹਾ ਹੋ ਕੇ ਸਤਿਗੁਰੂ ਜੀ ਦੇ ਅੱਗੇ ਹੱਥ ਜੋੜ ਕੇ ਔਰ ਸਿੱਖੀ ਦੀ ਮੰਗ ਕੀਤੀ। ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਖਸ਼ੰਦ ਮਾਲਕ ਪਿਤਾ, ਉਹਨਾਂ ਨੇ ਆਪਣੀ ਰਹਿਮਤ ਦੇ ਨਾਲ ਉਸ ਦੀ ਝੋਲੀ ਭਰ ਦਿੱਤੀ ਔਰ ਸਮਾਂ ਪਾ ਕੇ ਕਾਲੂ ਨਾਥ ਨੇ ਰੱਬ ਦੇ ਨਾਲ ਅਟੁੱਟ ਸਾਂਝ ਜਿਹੜੀ ਸੀ ਉਹ ਬਣਾ ਲਈ, ਕਿਉਂਕਿ ਸਤਿਗੁਰੂ ਜੀ ਦਾ ਪਾਵਨ ਬਚਨ ਹੈ, ਜਾ ਕੋ ਭਏ ਕਿਰਪਾਲ ਕਿਰਪਾ ਨਿਧ, ਤਿਸ ਭਈ ਖਲਾਸੀ ਹੋਈ ਸਗਲ ਸਿੱਧ, ਗੁਰ ਦੁਬਿਧਾ ਜਾ ਕੀ ਹੈ ਮਾਰੀ, ਕਹੁ ਨਾਨਕ ਸੋ ਬ੍ਰਹਮ ਵਿਚਾਰੀ। ਅਸਲ ਦੇ ਵਿੱਚ ਜਿਹਨੇ ਆਪਣੇ ਅੰਦਰੋਂ ਦੁਬਿਧਾ ਮਾਰ ਲਈ ਨਾ, ਉਹਨੂੰ ਬ੍ਰਹਮ ਦੀ ਵਿਚਾਰ ਜਿਹੜੀ ਹੈ ਨਾ ਉਹ ਪਤਾ ਲੱਗ ਜਾਂਦੀ ਹੈ ਵੀ ਅਸਲ ਦੇ ਵਿੱਚ ਬ੍ਰਹਮ ਦੀ ਵਿਚਾਰ ਤੇ ਇਹ ਹੈ ਵੀ ਮਾਲਕ ਪਰਮੇਸ਼ਰ ਨੂੰ ਮਿਲਣਾ ਹੈ ਤੇ ਅਸਲ ਦੇ ਵਿੱਚ ਦੁਬਿਧਾ ਨੂੰ ਮਾਰਨਾ ਹੀ ਪਏਗਾ, ਇੱਕ ਰਸਤੇ ਨੂੰ ਅਪਣਾਉਣਾ ਹੀ ਪਏਗਾ। ਜਦੋਂ ਆਪਾਂ ਆਮ ਸਾਦਗੀ ਵਾਲੀ ਜਾਂ ਕੋਸ਼ਕਾਰਾਂ ਦੀ ਭਾਸ਼ਾ ਤੋਂ ਬਿਨਾਂ ਅਰਥ ਕਰੀਏ ਦੁਬਿਧਾ ਦੇ, ਤਾਂ ਸੰਧੀ ਛੇਦ ਕਰਦੇ ਹਾਂ ਤੇ ਇਹਦੇ ਜਿਹੜੇ ਸ਼ਬਦ ਬਣਦੇ ਨੇ ਦੋ ਬਿਧ। ਦੋ ਦਾ ਅਰਥ ਹੈ ਦੋ, ਜਿਹਨੂੰ ਆਪਾਂ ਗਿਣਤੀ ਦੇ 1 ਤੇ 2, ਦੋ ਕਹਿੰਦੇ ਹਾਂ, ਔਰ ਬਿਧ ਦਾ ਮਤਲਬ ਹੁੰਦਾ ਹੈ ਤਰੀਕਾ। ਇਹ ਤੋਂ ਹੀ ਬਣਦਾ ਹੈ ਦੁਬਿਧਾ, ਦੋ ਬਿਧ। ਜਦੋਂ ਕਦੇ ਮਨੁੱਖ ਦੋ ਵਿਧੀਆਂ ਬਣਾ ਕੇ ਤੁਰਦਾ ਹੈ ਨਾ, ਤਾਂ ਲੋਕ ਅਜਿਹੇ ਬੰਦੇ ਨੂੰ ਦੋ ਬੇੜੀਆਂ ਦਾ ਸਵਾਰ ਕਹਿੰਦੇ ਹਨ। ਇਹ ਵੀ ਸੱਚ ਹੈ ਕਿ ਦੋ ਬੇੜੀਆਂ ਦਾ ਸਵਾਰ ਕਦੇ ਪਾਰ ਨਹੀਂ ਹੁੰਦਾ। ਭਾਵ ਦੁਬਿਧਾ ਦਾ ਧਾਰਨੀ ਕਦੇ ਜੀਵਨ ਦੇ ਨਿਸ਼ਾਨੇ ਪ੍ਰਾਪਤ ਨਹੀਂ ਕਰ ਸਕਦਾ। ਨਿਸ਼ਾਨੇ ਦੀ ਪ੍ਰਾਪਤੀ ਲਈ ਦ੍ਰਿੜਤਾ ਦਾ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਨਿੱਤ ਹੀ ਅਰਦਾਸ ਦੇ ਵਿੱਚ ਹੱਠੀਆਂ, ਤਪੀਆਂ, ਜਪੀਆਂ ਦਾ ਧਿਆਨ ਧਰ ਕੇ ਵਾਹਿਗੁਰੂ ਬੋਲਦੇ ਹਾਂ। ਹਰ ਰੋਜ਼, ਭਾਵੇਂ ਸਿੱਖ ਸਵੇਰੇ ਵੇਲੇ ਅਰਦਾਸ ਕਰੇ, ਭਾਵੇਂ ਸਿੱਖ ਸ਼ਾਮ ਦੇ ਵੇਲੇ, ਭਾਵੇਂ ਕਿਸੇ ਵਕਤ ਵੀ। ਪਰ ਇੱਕ ਗੱਲ ਯਾਦ ਰੱਖੀਂ, ਇਹ ਹੱਠੀ, ਤਪੀ ਔਰ ਜਪੀ ਇਹ ਉਹ ਲੋਕ ਨਹੀਂ ਨੇ ਜਿਹੜੇ ਜੰਗਲਾਂ ਦੇ ਵਿੱਚ ਜਾਂ ਜਿਹੜੇ ਪਹਾੜਾਂ ਦੇ ਵਿੱਚ ਹੱਠ ਕਰਕੇ ਤਪ ਕਰਦੇ ਨੇ। ਇਹ ਉਹ ਲੋਕ ਨਹੀਂ ਜਿਹੜੇ ਗਰਮੀਆਂ ਦੇ ਦਿਨਾਂ ਦੇ ਵਿੱਚ ਅੱਗ ਬਾਲ ਕੇ ਤੇ ਸਿਆਲਾਂ ਦੇ ਦਿਨਾਂ ਦੇ ਵਿੱਚ ਠੰਡੇ ਪਾਣੀ ਵਿੱਚ ਬੈਠ ਕੇ ਹੱਠ ਕਰਕੇ ਤਪ ਕਰਦੇ ਨੇ। ਨਹੀਂ, ਇਹ ਉਹ ਜ਼ਿਕਰ ਨਹੀਂ ਹੈ। ਇਹਨਾਂ ਦਾ ਜ਼ਿਕਰ ਜਿਹੜਾ ਹੈ ਨਾ ਗੁਰਮਤਿ ਦੇ ਵਿੱਚ ਹੱਠੀਆਂ ਜਪੀਆਂ ਦਾ, ਇਹ ਹੈ ਕਿ ਜਿਨ੍ਹਾਂ ਲੋਕਾਂ ਨੇ ਮਨੁੱਖਤਾ ਦੇ ਭਲੇ ਦੀ ਖਾਤਰ ਆਪਣੀ ਜਾਨ ਤੱਕ ਨਿਛਾਵਰ ਕਰ ਦਿੱਤੀ, ਅਸੀਂ ਉਹਨਾਂ ਦੀ ਅਮਰ ਕਹਾਣੀ ਨੂੰ ਯਾਦ ਕਰਦੇ ਹਾਂ। ਉਹਨਾਂ ਹੱਠੀਆਂ ਜੱਪੀਆਂ ਤੇ ਤਪੀਆਂ ਨੂੰ ਆਪਾਂ ਯਾਦ ਕਰਦੇ ਹਾਂ। ਉਹਨਾਂ ਦੀ ਦ੍ਰਿੜਤਾ ਨੂੰ ਮੋਹ ਮਮਤਾ ਦੀ ਹਨੇਰੀ, ਅੱਤ ਦਾ ਤਸ਼ੱਦਦ ਕੋਈ ਵੀ ਕਮਜ਼ੋਰ ਨਹੀਂ ਕਰ ਸਕਿਆ। ਉਹਨਾਂ ਦੇ ਅੰਦਰ ਇੱਕ ਪਰਪੱਕ ਵਿਸ਼ਵਾਸ ਹੁੰਦਾ ਗਿਆ। ਇੱਕ ਕਵੀ ਹਜ਼ੂਰਾ ਸਿੰਘ ਜੀ ਦੀ ਕਵਿਤਾ ਦੇ ਬੜੇ ਬੋਲ ਪਿਆਰੇ ਨੇ। ਕਿਸੇ ਵਿਸ਼ਵਾਸੀ ਦੀ ਅੰਦਰਲੀ ਤਸਵੀਰ ਦੇ ਉਹ ਦਰਸ਼ਨ ਕਰਵਾਉਂਦੇ ਨੇ। ਕਵਿਤਾ ਦੇ ਅੱਖਰ ਨੇ, ਦਿਲ ਮੈਂ ਉਮੀਦ ਰੱਖ ਸਦਾ ਇੱਕ ਮਾਲਕ ਕੀ, ਖਾਲਕ ਖਲਕ ਵਿੱਚ ਨੂਰ ਭਰਪੂਰ ਹੈ। ਹੂਜੇ ਨਾ ਨਿਰਾਸ਼ ਆਸ ਰੱਖ ਵਿਸ਼ਵਾਸ ਤਾਂ ਪੈ, ਵਿਸ਼ਵ ਕੇ ਪਾਲਬ ਸੋ ਤਾਲਕ ਮਸ਼ਹੂਰ ਹੈ। ਸਿਦਕ ਸਬੂਰੀ ਰਿੱਧ ਸਬਰ ਸਬੂਰੀ ਰਾਖ, ਨਿਕਟ ਮਿਰਗੰਧ ਸਦਾ ਨਿਕਟ ਨਾ ਦੂਰ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਸੁਆਮੀ ਨਾਮੀ, ਦਾਸ ਪ੍ਰਾਣ ਪਾਲਵੇ ਕੋ ਹਾਜ਼ਰਾ ਹਜ਼ੂਰ ਹੈ। ਕਵੀ ਇਹ ਗੱਲ ਦੀ ਹਜ਼ੂਰਾ ਸਿੰਘ ਸਾਨੂੰ ਸਮਝਾਉਂਦੇ ਨੇ ਵੀ ਗੁਰੂ ਦੇ ਉੱਤੇ ਵਿਸ਼ਵਾਸ ਰੱਖ। ਜਦੋਂ ਗੁਰੂ ਦੇ ਉੱਤੇ ਵਿਸ਼ਵਾਸ ਰੱਖੇਗਾ ਨਾ, ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਫਿਰ ਜੀਵਨ ਦੇ ਅੰਦਰੋਂ ਜਿਹੜੀ ਦੁਬਿਧਾ ਹੈ ਨਾ, ਉਹ ਦੂਰ ਹੋ ਜਾਏਗੀ। ਔਰ ਦੁਬਿਧਾ ਵੀ ਐਸੀ ਜਿਹੀ ਦੂਰ ਹੋਏਗੀ ਕਿ ਤੂੰ ਗੁਰੂ ਦੇ ਬਿਲਕੁਲ ਨੇੜੇ ਹੋ ਜਾਏਗਾ, ਗੁਰੂ ਦੇ ਨਜ਼ਦੀਕ ਹੋ ਜਾਏਗਾ। ਭਾਈ ਨੰਦ ਲਾਲ ਸਿੰਘ ਜੀ, ਜਿਨ੍ਹਾਂ ਦਾ ਇੱਕ ਬਚਨ ਹੈ, ਕਿਉਂਕਿ ਉਹਨਾਂ ਨੇ ਵੀ ਦੁਬਿਧਾ ਛੱਡ ਦਿੱਤੀ। ਜਦੋਂ ਪਤਾ ਲੱਗ ਗਿਆ ਨਾ ਵੀ ਔਰੰਗਜ਼ੇਬ ਮੈਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਏ, ਤੇ ਉਹਨਾਂ ਦੇ ਮਨ ਵਿੱਚ ਕੋਈ ਦੁਬਿਧਾ ਨਹੀਂ ਸੀ ਵੀ ਮੈਂ ਹੁਣ ਕਿਸੇ ਹੋਰ ਹਾਕਮ ਦੇ ਜਾਂ ਕਿਸੇ ਹੋਰ ਦੀ ਆਸਰਾ ਤੱਕਾਂ। ਉਹਨਾਂ ਦਾ ਨਿਸ਼ਾਨਾ ਇੱਕੋ ਹੀ ਸੀ, ਜੇ ਮੈਨੂੰ ਕੋਈ ਬਚਾ ਸਕਦਾ ਏ ਤੇ ਉਹ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਸਿੱਧੇ ਹੀ ਦਿੱਲੀ ਤੋਂ ਲਾਹੌਰ ਤੇ ਲਾਹੌਰ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚ ਗਏ। ਉਹਨਾਂ ਦਾ ਇੱਕ ਪਾਵਨ ਬਚਨ ਹੈ, ਜਿਸ ਮਨੁੱਖ ਦੇ ਅੰਦਰ ਦੋ ਚੀਜ਼ਾਂ ਦਾ ਗਿਆਨ ਹੋ ਜਾਂਦਾ ਹੈ ਕਿ ਦੁਨੀਆ ਕੀ ਹੈ ਅਤੇ ਲੋਕੀ ਕੀ ਹਨ, ਉਹ ਮਨੁੱਖ ਕਦੇ ਇਸ ਫਾਨੀ ਸੰਸਾਰ ਦੀ ਖਾਤਰ ਕਦੇ ਝੂਠੇ ਦਾਅਵੇ ਨਹੀਂ ਬੰਨ੍ਹਦੇ, ਉਹ ਰੱਬ ਨੂੰ ਸ਼ਿਕਾਇਤਾਂ ਨਹੀਂ ਕਰਦੇ ਅਤੇ ਨਾ ਹੀ ਜ਼ਾਲਮ ਬਿਰਤੀ ਦੇ ਹੁੰਦੇ ਹਨ।
ਜਿਵੇਂ ਕੁੱਤੇ ਇੱਕ ਹੱਡੀ ਖਾਤਰ ਲੜ ਲੜ ਕੇ ਮਰਦੇ ਹਨ, ਉਸ ਤਰ੍ਹਾਂ ਹਕੀਕਤ ਤੋਂ ਵਾਕਫ ਬੰਦਾ ਕਦੇ ਇਨਸਾਨੀਅਤ ਤੋਂ ਡਿੱਗੇ ਹੋਏ ਕੰਮ ਨਹੀਂ ਕਰਦਾ। ਭਾਈ ਸਾਹਿਬ ਭਾਈ ਨੰਦ ਲਾਲ ਜੀ ਦੇ ਬੜੇ ਪਿਆਰੇ ਬਚਨ ਨੇ, ਕਹਿੰਦੇ ਨੇ, ਗੋਇਆ ਤਾਕੇ ਦਰੀ ਸਰਾਏ ਆਮਦੂਮ, ਗਾਹੇ ਲਾਜ਼ਮ ਸ਼ਬੀ ਵਾ ਗਾਹੇ ਮਲਜ਼ੂਮ, ਤਾਕੇ ਚੂ ਸਗਾ ਬਰ ਉਸਤਖਾ ਜੰਗ ਕੋਈ, ਦੁਨੀਆ ਮਾਲੂਮ ਵਾ ਅਹਿਲ ਦੁਨੀਆ ਮਾਲੂਮ। ਗੁਰੂ ਦੀ ਸ਼ਰਨ ਪੈਣ ਦਾ ਅਰਥ ਹੈ ਅਸਲ ਦੇ ਵਿੱਚ ਅਸਲੀਅਤ ਨੂੰ ਸਮਝਣਾ। ਜਦੋਂ ਅਸਲੀਅਤ ਦੇ ਵਿੱਚ ਮਨੁੱਖ ਸਮਝ ਜਾਂਦਾ ਹੈ ਕਿ ਮੇਰਾ ਨਿਸ਼ਾਨਾ ਹੈ ਪਰਮੇਸ਼ਰ ਦੇ ਨਾਲ ਮਿਲਾਪ, ਤੇ ਗੁਰੂ ਸਾਹਿਬਾਨ ਮਨੁੱਖਾ ਦੇਹੀ ਦਾ ਨਿਸ਼ਾਨਾ ਜਿਹੜਾ ਹੈ ਨਾ, ਉਹ ਇਹੀ ਸਮਝਾਉਂਦੇ ਨੇ। ਜਗਤ ਦੀ ਨਾਸ਼ਵੰਤਤਾ ਜਦੋਂ ਮਨੁੱਖ ਨੂੰ ਪਤਾ ਲੱਗ ਜਾਂਦੀ ਹੈ, ਮਨੁੱਖ ਸਮਝ ਜਾਂਦਾ ਹੈ, ਤੇ ਗੁਰੂ ਦਾ ਸਿੱਖ ਫਿਰ ਸੰਗਤ ਵਿੱਚ ਜਾ ਕੇ ਗੁਰੂ ਦੇ ਸ਼ਬਦ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਿਉਂਦਾ ਹੈ। ਗੁਰੂ ਦੇ ਉਪਦੇਸ਼ ਦੇ ਰਾਹੀਂ ਫਿਰ ਆਪਣੇ ਜੀਵਨ ਦੇ ਵਿੱਚੋਂ ਜਿਹੜਾ ਹੈ ਉਹ ਉਸ ਵਕਤ ਦੁਬਿਧਾ ਕੱਢ ਲੈਂਦਾ ਹੈ ਤੇ ਗੁਰੂ ਦੇ ਰਾਹੀਂ ਪਰਮੇਸ਼ਰ ਦੀ ਪ੍ਰਾਪਤੀ ਵੱਲ ਨੂੰ ਉਹ ਆਪਣਾ ਰੁੱਖ ਜਿਹੜਾ ਹੈ, ਆਪਣੀ ਸੇਧ ਜਿਹੜੀ ਹੈ ਰੱਬ ਦੀ ਪ੍ਰਾਪਤੀ, ਪਰਮੇਸ਼ਰ ਦੀ ਪ੍ਰਾਪਤੀ ਵਾਲੇ ਪਾਸੇ ਨੂੰ ਉਹ ਕਰ ਲੈਂਦਾ ਹੈ।